ਮਕਾਨ ਵੀ ਬਣਾ ਲਏ, ਆਪਣੀ ਗੱਡੀਆਂ ਵੀ ਪਾਈਆਂ ਹੋਈਆਂ, ਬਿਲਕੁਲ ਗੱਡੀਆਂ ਬੱਚੇ ਇੰਗਲਿਸ਼ ਮੀਡੀਅਮ ਸਕੂਲਾਂ 'ਚ ਉਹਨਾਂ ਦੇ ਪੜ੍ਹਦੇ ਹੈਗੇ ਆ।
ਵੱਡੀਆਂ ਵੱਡੀਆਂ ਪਾਈਆਂ ਹੋਈਆਂ।
ਔਰ ਕਈ ਕਈ ਪ੍ਰਵਾਸੀ ਤਾਂ ਪਹਿਚਾਨੇ ਨਹੀਂ ਜਾਂਦੇ ਹੁਣ ਉਹਨਾਂ ਦੀਆਂ ਮੁੱਛਾਂ ਤੋਂ, ਉਹਨਾਂ ਦੇ ਬੋਲਣ ਚਾਲਣ ਤੋਂ ਕਿ ਇਹ ਪ੍ਰਵਾਸੀ ਹੈਗੇ ਆ। ਮੈਂ ਲੱਖਾਂ ਲੋਕ ਐਸੇ ਜਾਣਦਾ ਵਾਂ ਲੁਧਿਆਣੇ ਸ਼ਹਿਰ ਦੇ ਵਿੱਚ, ਲੱਖਾਂ, ਜਿਨ੍ਹਾਂ ਨੇ ਝੁੱਗੀਆਂ 'ਚ ਰਹਿੰਦੇ ਪਏ ਆ, ਜਿਨ੍ਹਾਂ ਦੇ ਝੁੱਗੀਆਂ ਵਾਲਿਆਂ ਦੇ, ਜਿਨ੍ਹਾਂ ਦੇ ਡਿਸ਼ ਲੱਗੀਆਂ ਹੋਈਆਂ, ਕਲਰ ਟੀਵੀ ਲੱਗਿਆ ਝੁੱਗੀਆਂ ਦੇ ਵਿੱਚ, ਜਿਨ੍ਹਾਂ ਦੇ ਫਰਿੱਜ ਲੱਗੇ ਹੋਏ ਹੈਗੇ ਆ, ਜਿਨ੍ਹਾਂ ਦੇ ਆਧਾਰ ਕਾਰਡ ਬਣੇ ਹੋਏ, ਜਿਨ੍ਹਾਂ ਦੇ ਵੋਟਰ ਕਾਰਡ ਬਣੇ ਹੋਏ। ਕੀ ਕਰੋਗੇ? ਲੇਕਿਨ ਪ੍ਰਵਾਸੀ ਹੈ, ਇੱਥੋਂ ਦੇ ਹੈ ਹੀ ਨਹੀਂ। ਕਿਵੇਂ ਵੋਟਾਂ ਬਣ ਗਈਆਂ ਉਹਨਾਂ ਦੀਆਂ? ਅਗਲੇ ਸੋਮਵਾਰ ਫੇਰ ਲੰਗਰ ਲਾਇਆ, ਉਹ ਫੇਰ ਲੰਗਰ ਦੇ ਕੇ ਗਏ। ਉਹ ਕਹਿੰਦਾ, "ਬਾਊ ਜੀ, क्या ये रोज रोज," ਕਹਿੰਦਾ, "कढ़ी चावल से दे जाते हो।" ਦੇਖੋ, ਗੱਲ ਸੁਣੋ, ਕਹਿੰਦਾ, "कोई मच्छी चावल हो तो दो।" ਕਹਿੰਦਾ, "इसको ले जाओ, नहीं चाहिए हमें।" ਹਾਲਾਤ ਕੀ ਹੁੰਦੇ ਰਾਤ ਨੂੰ, ਇੱਥੇ ਹੀ ਆ ਕੇ ਦੇਖ ਲਿਓ, ਰਾਤ ਨੂੰ ਇੱਥੇ ਹੀ ਆ ਕੇ ਦੇਖ ਲਿਓ, ਨਸ਼ੇ ਕਰਕੇ ਕਿਵੇਂ ਡਿੱਗੇ ਹੁੰਦੇ। ਛੋਟਾ ਹਾਥੀ ਪਾਇਆ ਹੋਇਆ, ਸ਼ਾਮ ਨੂੰ ਸਵੇਰੇ ਛੋਟਾ ਹਾਥੀ ਟੈਂਪੂ ਉਹਨਾਂ ਨੂੰ ਲੈਣ ਆਂਦਾ ਵਾ, ਬੱਚਿਆਂ ਨੂੰ, ਲੇਡੀਜ਼ ਨੂੰ ਲੈਣ ਆਂਦਾ, ਛੱਡਣ ਆਂਦਾ ਵਾ। ਔਰ ਪ੍ਰਵਾਸੀ ਹੈ, ਔਰ ਉਹ ਪ੍ਰਵਾਸੀ ਹੈ ਸਾਰੇ। ਮੈਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਕੱਲਾ ਡੀਐਨਏ ਟੈਸਟ ਨਾ ਕਰਾਣ। ਇਹ ਜਿੰਨੇ ਵੀ ਪ੍ਰਵਾਸੀ ਜਿਹੜੇ ਭੀਖ ਮੰਗਣ ਵਾਲੇ ਹੈ, ਜਿਹੜੇ ਕਿਰਤ ਕਰਨ ਵਾਲਿਆਂ ਨੂੰ ਨਹੀਂ ਮੈਂ ਕਹਿ ਰਿਹਾ, ਭੀਖ ਮੰਗਣ ਵਾਲੇ ਜਿਹੜੇ ਪ੍ਰਵਾਸੀ ਹੈਗੇ ਆ, ਇਹਨਾਂ ਸਾਰਿਆਂ ਦਾ ਟਿਕਟ ਕਟਾ ਦੇਣਾ ਚਾਹੀਦਾ ਵਾ।